ਮਕਰਾ ਛੰਦ। ਸੀਅ ਲੈ ਸੀਏ ਸਿਆਏ, ਮੰਗਲ ਸੁਚਾਰ ਗਾਏ, ਆਨੰਦ ਹੀਏ ਬਢਾਏ, ਸਹਿਰੋ ਅਵਧ ਜਹਾਂ ਰੇ। ਤਾਈ ਲੁਗਾਈ ਆਵੈ, ਪੀਰੋ ਨ ਬਰ ਪਾਵੈ, ਆਕਲ ਖਰੇ ਉਘਾਵੈ, ਭਾਖੈ ਢੋਲਨ ਕਹਾਂ ਰੇ। ਜ਼ੁਲਫੈ ਅਨੂਪ ਜਾ ਕੀ, ਨਾਗਨ ਕੇ ਸਿਆਹ ਬਾਕੀ, ਅਤਭੁਤ ਅਦਾਇ ਤਾ ਕੀ, ਐਸੋ ਢੋਲਨ ਕਹਾਂ ਹੈ। ਸਰਵੋ ਸਹੀ ਚਮਨ ਰਾ, ਪਰ ਚੁਸਤ ਜਾਂ ਵਤਨ ਰਾ, ਜਿਨ ਦਿਲ ਹਰਾ ਹਮਾਰਾ, ਵਹਿ ਮਨ ਹਰਨ ਕਹਾਂ ਹੈ। ਚਿਤ ਕੋ ਚੁਰਾਏ ਲੀਨਾ, ਜ਼ਾਲਮ ਫਿਰਾਕ ਦੀਨਾ, ਜਿਨ ਦਿਲ ਹਰਾ ਹਮਾਰਾ, ਵਹਿ ਗੁਲਚਿਹਰ ਕਹਾਂ ਹੈ। ਕੋਊ ਬਤਾਏ ਦੈ ਰੇ, ਚਾਹੋ ਸੋ ਆਨ ਲੈ ਰੇ, ਜਿਨ ਦਿਲ ਹਰਾ ਹਮਾਰਾ।